ਸਾਡੇ ਬਹੁਤ ਪਿਆਰੇ ਵੀਰ ਜੀ ਕਾਮਰੇਡ ਪ੍ਰੇਮ ਜੀ, ਹੋਰ ਬਹੁਤ ਸਾਰੀਆਂ ਮਾਨਯੋਗ ਹਸਤੀਆਂ। ਤੇ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਮੈਂ ਕੋਸ਼ਿਸ਼ ਕਰੂੰਗਾ ਕਿ ਆਪਾਂ ਜਿਸ ਮੁੱਦੇ ਦੇ ਲਈ ਇਕੱਠੇ ਹੋਏ ਹਾਂ, ਉਸ ਬਹੁਤ ਸਾਰੀਆਂ ਸੰਸਥਾਵਾਂ ਦੀ ਜਿੰਦ ਜਾਨ ਨੇ, ਉਹ ਧਾਲੀਵਾਲ ਸਾਹਿਬ ਨੂੰ ਉਚੇਚੇ ਤੌਰ ਤੇ ਔਰ ਨਾਲ ਹੀ ਜਦੋਂ ਵੀ ਮੈਂ ਕੋਈ ਨਾਮ ਲਵਾਂ ਤੇ ਤੁਸੀਂ ਤਾੜੀ
ਥੋੜੀ ਹੈ। 22 ਤਰੀਕ ਨੂੰ ਇਹਨਾਂ ਨੇ ਆਪਣਾ ਅਹੁਦਾ ਸੰਭਾਲਿਆ।
ਜਿਵੇਂ ਮੈਂ ਇੱਕ ਮਿਸਾਲ ਦਿੰਦਾ, ਸੀਧ ਸੰਸਥਾ ਫ਼ਰੀਦਕੋਟ ਨੇ ਫ਼ਰੀਦਕੋਟ ਸ਼ਹਿਰ ਦੇ ਵਿੱਚ ਇੱਕ ਆਪਣਾ ਨਾਮ ਬਣਾਇਆ ਹੈ, ਸ਼ਹਿਰ ਨੂੰ ਹਰਾ ਭਰਾ ਕਰਕੇ।
ਤਾਂ ਕੁਝ ਸਾਥੀ ਮੈਨੂੰ ਵਧਾਈ ਦੇਣ ਵਾਸਤੇ ਆਏ। ਮੈਂ ਸਮਝਦਾ ਤੁਹਾਡੇ ਚੋਂ ਬਹੁਤ ਸਾਰੇ ਲੋਕ ਇਹ ਗੱਲ ਸਮਝਦੇ ਹੁੰਦੇ ਆ, ਜਦੋਂ ਆਪਾਂ ਨੂੰ ਜ਼ਿੰਮੇਵਾਰੀ ਮਿਲਦੀ ਹੈ, ਜਿੱਥੇ ਉਹਦੀ ਖੁਸ਼ੀ ਹੁੰਦੀ ਹੈ ਤੇ ਨਾਲ ਦੀ ਨਾਲ ਜ਼ਿੰਮੇਵਾਰੀਆਂ ਦਾ ਅਹਿਸਾਸ ਵੀ ਹੁੰਦਾ ਹੈ। ਔਰ ਜਿੱਦੇ ਮੇਰੀ ਅਨਾਉਂਸਮੈਂਟ ਹੋ ਗਈ, ਸੱਚ ਜਾਣਿਓ, ਉਸ ਦਿਨ ਤੋਂ ਮੈਨੂੰ ਫਿਕਰ ਪੈ ਗਿਆ ਕਿ ਮੈਂ ਫ਼ਰੀਦਕੋਟ ਦੇ ਲਈ ਕੁਝ ਕਰਨਾ ਹੈ। ਜਦੋਂ ਵੀ ਕੋਈ ਇਨਸਾਨ ਮੇਰੇ ਕੋਲੇ ਇੰਪਰੂਵਮੈਂਟ ਟਰੱਸਟ ਦਫ਼ਤਰ ਚ ਆਉਂਦਾ ਹੈ, ਮੈਂ ਹਮੇਸ਼ਾ ਉਹਨਾਂ ਨੂੰ ਇੱਕ ਗੱਲ ਕਹਿਣਾ ਕਿ ਲਿਖਤੀ 'ਚ ਮੇਰੇ ਕੋਲੇ ਲੈ ਕੇ ਆਓ, ਮੈਂ ਨਾਲ ਦੀ ਨਾਲ ਇੰਪਲੀਮੈਂਟ ਕਰ ਸਕਾਂ। ਔਰ ਅੱਜ ਦੀ ਇਹ ਮੀਟਿੰਗ ਜਿਹੜੀ ਹੈਗੀ ਹੈ, ਇਹ ਵੀ ਮੇਰੇ ਮਨ 'ਚ ਸੀ। ਮੈਂ ਕਿਹਾ ਵੀ ਮੈਂ ਸਾਰੇ ਐਨਜੀਓਜ਼ ਦਾ ਧੰਨਵਾਦ ਵੀ ਕਰਨਾ ਚਾਹੁੰਦਾ, ਸਾਰੇ ਕਲੱਬ ਵਾਲੇ ਵੀਰਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿ ਉਹ ਨਿਸਵਾਰਥ ਹੋ ਕੇ ਫ਼ਰੀਦਕੋਟ ਦੀ ਸੇਵਾ ਕਰ ਰਹੇ ਹੈ। ਔਰ ਜਦੋਂ ਆਪਣਾ ਟੀਚਾ ਇੱਕ ਹੈ, ਤੁਸੀਂ ਵੀ ਫ਼ਰੀਦਕੋਟ ਨੂੰ ਸਾਫ਼ ਸੁਥਰਾ ਬਣਾਉਣਾ ਚਾਹੁੰਦੇ ਹੋ, ਤੁਸੀਂ ਵੀ ਫ਼ਰੀਦਕੋਟ ਦੀ ਸੇਵਾ ਕਰਨਾ ਚਾਹੁੰਦੇ ਹੋ, ਤੇ ਮੈਨੂੰ ਵੀ ਪ੍ਰਮਾਤਮਾ ਨੇ ਹੁਣ ਕਿਰਪਾ ਕੀਤੀ ਹੈ, ਮੈਂ ਵੀ ਇਹ ਕੰਮ ਕਰਨਾ ਚਾਹੁੰਦਾ, ਕਿਉਂ ਨਾ ਆਪਾਂ ਰਲ ਮਿਲ ਕੇ ਫ਼ਰੀਦਕੋਟ ਦੀ ਸੇਵਾ ਕਰੀਏ ਤੇ ਉਹਦੇ ਲਈ ਆਪਾਂ ਨੂੰ ਬੈਟਰ ਰਿਜ਼ਲਟਸ ਵੀ ਮਿਲਣਗੇ। ਆਪਾਂ ਕਿਤਾਬਾਂ 'ਚ ਪੜ੍ਹਿਆ ਸਿਕੰਦਰ ਆਜ਼ਮ ਯੂਨਾਨੀ, ਜਿਨ੍ਹਾਂ ਨੇ 28 ਸਾਲ ਦੀ ਉਮਰ 'ਚ ਪੂਰਾ ਦੇਸ਼ ਫਤਿਹ ਕੀਤਾ, ਜਿਨ੍ਹਾਂ ਨਕਸ਼ੇ ਤੇ ਸੀ, ਜਿਨ੍ਹਾਂ ਦੇ ਮਹਿਲਾਂ ਦੇ ਵਿੱਚ ਹਟੋ ਬਚੋ ਦਾ ਸ਼ੋਰ ਸ਼ਰਾਬਾ ਸੀ, ਅੱਜ ਉਹਨਾਂ ਦੇ ਮਹਿਲਾਂ ਦੇ ਵਿੱਚ ਮੱਕੜੀ ਦੇ ਜਾਲਿਆਂ ਤੋਂ ਬਿਨਾਂ ਕੁਝ ਨਜ਼ਰ ਨਹੀਂ ਆਉਂਦਾ। ਕਾਲੂ ਬਾਦਸ਼ਾਹ, ਜਿਸ ਦੇ ਖਜ਼ਾਨੇ ਦੀਆਂ ਚਾਬੀਆਂ 300 ਊਠਾਂ ਤੇ ਲੱਦ ਕੇ ਲੈ ਕੇ ਜਾਂਦੇ ਸੀ, ਪਰ ਕਾਲੂ ਦੀ ਦੌਲਤ ਉਸ ਨੂੰ ਮੌਤ ਤੋਂ ਨਹੀਂ ਬਚਾ ਸਕੀ। ਸਭ ਤੋਂ ਤਾਕਤਵਰ ਰੁਸਤਮ ਹੋਇਆ, ਤੇ ਰੁਸਤਮ ਦੀ ਤਾਕਤ ਉਸ ਨੂੰ ਮੌਤ ਤੋਂ ਨਹੀਂ ਬਚਾ ਸਕੀ। ਸੋ ਕਹਿਣ ਤੋਂ ਭਾਵ ਜਿਹੜਾ ਵੀ ਇਨਸਾਨ ਇੱਥੇ ਆਇਆ, ਇੱਥੋਂ ਚਲੇ ਜਾਣਾ ਹੈ, ਪਰ ਜਿਹੜਾ ਇਨਸਾਨ ਸਮਾਜ ਵਾਸਤੇ, ਲੋਕ ਭਲਾਈ ਵਾਸਤੇ ਕੁਝ ਕਰ ਜਾਂਦਾ ਹੈ, ਲੋਕ ਹਮੇਸ਼ਾ ਲਈ ਉਸ ਨੂੰ ਯਾਦ ਕਰਦੇ ਹੈ। ਔਰ ਮੈਂ ਤਾਂ ਜਿਸ ਦਿਨ ਚੇਅਰ ਤੇ ਬੈਠਾ ਸੀ, ਮੈਂ ਆਪਣੇ ਦੋਸਤਾਂ ਨੂੰ ਕਿਹਾ ਕਿ ਇਹ ਤਾਂ ਟੈਂਪਰੇਰੀ ਹੈ। ਮੇਰੇ ਤੋਂ ਪਹਿਲਾਂ ਮੇਰੇ ਸਾਹਮਣੇ ਹੀ ਬੋਰਡ ਲੱਗਿਆ ਹੋਇਆ ਹੈ, ਕਿੰਨੇ ਚੇਅਰਮੈਨ ਆ ਕੇ ਚਲੇ ਗਏ, ਮੇਰੇ ਤੋਂ ਬਾਅਦ ਚ ਵੀ ਲੋਕਾਂ ਨੇ ਆਉਣਾ ਹੈ। ਪਰ ਜਿਹੜਾ ਇਨਸਾਨ ਚੰਗੇ ਕੰਮ ਕਰ ਜਾਂਦਾ ਹੈ, ਲੋਕ ਉਸ ਨੂੰ ਯਾਦ ਕਰਦੇ ਹੈ। ਔਰ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਲੈ ਕੇ ਆਇਆ ਕਿ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ, ਮੈਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਗਗਨਦੀਪ ਸਿੰਘ ਧਾਲੀਵਾਲ ਨੇ ਅਫਸਰ ਕਲੱਬ ਵਿੱਚ ਇੱਕ ਸਮਾਜ ਸੇਵੀਆਂ ਨਾਲ, ਸਾਰੇ ਸ਼ਹਿਰ ਦੇ ਨਾਲ ਮੀਟਿੰਗ ਕੀਤੀ ਹੈ ਤੇ ਬਹੁਤ ਉਹਨਾਂ ਨੇ ਜੋ ਕੁਝ ਉਹਨਾਂ ਨੇ ਡਿਸਕਸ ਕੀਤੀ ਹੈ ਜਾਂ ਉਹਦਾ ਰਿਜ਼ਲਟ ਆਇਆ ਹੈ, ਅਸੀਂ ਜ਼ਿਆਦਾ ਜਾਣਕਾਰੀ ਸਰ ਤੋਂ ਲੈਂਦੇ ਹਾਂ। ਡਿਸਟ੍ਰਿਕਟ ਫ਼ਰੀਦਕੋਟ ਬਾਬਾ ਫਰੀਦ ਦੀ ਪਾਵਨ ਗੋਸ਼ੋ ਧਰਤੀ 'ਚ ਬੈਠੇ ਹਾਂ, ਕਿ ਇਹਦੇ ਲਈ ਕੋਈ ਤੁਹਾਡੀ ਕੋਈ ਸੋਚ ਹੈ, ਆਪਣੀ ਕੋਈ ਤੁਹਾਡੀ ਵਿਸ਼ਿਜ਼ ਹੈ?
ਬਿਲਕੁਲ ਜੀ, ਮੇਰੇ ਮਨ 'ਚ ਹੈ ਕਿ ਜਿੰਨੇ ਵੀ ਐਂਟਰੀ ਪੁਆਇੰਟਸ ਹੈ, ਮੈਂ ਉਹਨਾਂ ਨੂੰ ਲੁੱਕ ਉਹਨਾਂ ਦੀ ਨਿਖਾਰਨ ਵਾਸਤੇ ਜਾਂ ਮੈਂ ਕੋਈ ਇਹੋ ਜਿਹਾ ਪ੍ਰੋਜੈਕਟ ਲੈ ਕੇ ਆਵਾਂ, ਜਦੋਂ ਲੋਕ ਬਾਬਾ ਫਰੀਦ ਦੀ ਧਰਤੀ ਤੇ ਆਉਣ ਤੇ ਉਹਨਾਂ ਨੂੰ ਕੁਝ ਵੱਖਰਾਪਨ ਲੱਗੇ ਔਰ ਉਹਨਾਂ ਨੂੰ ਲੱਗੇ ਕਿ ਵਾਕਈ ਇਹ ਇਤਿਹਾਸਕ ਧਰਤੀ ਹੈ, ਅਸੀਂ ਇੱਥੇ ਆਏ ਹਾਂ। ਸੋ ਮੇਰੀ ਪੁਰਜ਼ੋਰ ਕੋਸ਼ਿਸ਼ ਹੈ ਕਿ ਮੈਂ ਤਕੜਾ ਹੋ ਕੇ ਇਸ ਪ੍ਰੋਜੈਕਟ ਨੂੰ ਜਿਹੜਾ ਸਿਰੇ ਲਾਵਾਂ।
ਆਮ ਪਬਲਿਕਸ ਨੂੰ ਕੀ ਅਪੀਲਸ ਕਰਨਾ ਚਾਹੁੰਦੇ ਹੋ? ਬਹੁਤ ਸਾਰੇ ਸਮਾਜ ਸੇਵੀ ਇਕੱਠੇ ਹੋਏ ਆ, ਤੁਹਾਡਾ ਉਹਨਾਂ ਨੇ ਸਹਿਯੋਗ ਵੀ ਦਿੱਤਾ ਹੈ, ਉਹਨਾਂ ਨੂੰ ਤੁਹਾਡਾ ਕੀ ਕਹਿਣਾ ਸੀ?
ਬਸ ਮੈਂ ਤਾਂ ਇਹੀ ਕਹੂੰਗਾ ਜੀ, ਮੇਰੇ ਸਿਰ ਤੇ ਹੱਥ ਰੱਖੋ, ਮੇਰੇ ਮੋਢੇ ਨਾਲ ਮੋਢਾ ਜੋੜੋ ਤੇ ਆਪਾਂ ਰਲ ਮਿਲ ਕੇ ਫ਼ਰੀਦਕੋਟ ਨੂੰ ਬਿਹਤਰ ਸ਼ਹਿਰ ਬਣਾਈਏ।
Thank you.
ਧੰਨਵਾਦ ਜੀ, ਧੰਨਵਾਦ।
ਇਹ ਸਨ ਸਾਡੇ ਨਾਲ ਗਗਨਦੀਪ ਸਿੰਘ ਧਾਲੀਵਾਲ ਚੇਅਰਮੈਨ। ਬਹੁਤ ਸੋਹਣੇ ਉਹਨਾਂ ਨੇ ਵਿਚਾਰ ਦੱਸੇ ਹਨ ਅਤੇ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਫ਼ਰੀਦਕੋਟ ਡਿਸਟ੍ਰਿਕਟ ਨੂੰ ਵੀ, ਜਿਵੇਂ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਬਹੁਤ ਸੋਹਣੇ ਐਂਟਰੀ, ਜਦੋਂ ਅਸੀਂ ਸ਼ਹਿਰ ਵਿੱਚ ਐਂਟਰ ਕਰਦੇ ਹਾਂ ਤਾਂ ਬਹੁਤ ਸੋਹਣਾ ਖੂਬਸੂਰਤ ਚਿੰਨ੍ਹ ਮਿਲਦਾ ਹੈ, ਤੇ ਡਿਸਟ੍ਰਿਕਟ ਫ਼ਰੀਦਕੋਟ ਨੂੰ ਵੀ ਇਹੋ ਜਿਹੀ ਇੱਕ ਯਾਦਗਾਰੀ ਉਹ ਬਣਾਉਣਾ ਚਾਹੁੰਦੇ ਹਨ। ਅੱਗੇ ਜੋ ਵੀ ਰਿਜ਼ਲਟ ਆਉਂਦੇ ਹਨ, ਆਪਣੇ ਚੈਨਲ ਦੇ ਥਰੂ ਅਸੀਂ ਦੱਸਦੇ ਰਹਾਂਗੇ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।